ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਲੰਗੋੜਾ ਦਾ ਰਹਿਣ ਵਾਲਾ ਜਸਪਾਲ ਸਿੰਘ, ਜੋ ਅੱਜ ਈਰਾਨ ਤੋਂ ਵਾਪਸ ਪੰਜਾਬ ਪਰਤਿਆ, ਜਿਸ ਤੋਂ ਬਾਅਦ ਪਰਿਵਾਰ ਨੇ ਸੁੱਖ ਦਾ ਸਾਹ ਲਿਆ। ਦਰਅਸਲ ਜਸਪਾਲ ਸਿੰਘ ਨੇ ਏਜੰਟ ਨੂੰ ਆਸਟ੍ਰੇਲੀਆ ਜਾਣ ਦੇ ਲਈ ਪੈਸੇ ਦਿੱਤੇ ਸੀ, ਪਰ ਏਜੰਟ ਨੇ ਉਸ ਨੂੰ ਧੋਖੇ ਨਾਲ ਈਰਾਨ ਦੇ ਵਿੱਚ ਫਸਾ ਦਿੱਤਾ, ਜਿੱਥੇ ਕਿ ਉਸ ਨੂੰ ਉੱਥੇ ਇੱਕ ਈਰਾਨੀ ਅਤੇ ਕੁਝ ਪਾਕਿਸਤਾਨੀ ਏਜੰਟਾਂ ਨੇ ਅਗਵਾ ਕਰਕੇ ਉਸ ਤੇ ਕਾਫੀ ਤਸ਼ੱਦਦ ਕੀਤੇ ਅਤੇ ਉਸ ਦੇ ਨਾਲ ਪੰਜਾਬ ਦੇ ਦੋ ਹੋਰ ਨੌਜਵਾਨ ਵੀ ਮੌਜੂਦ ਨੇ। ਜਸਪਾਲ ਨੇ ਜਦੋਂ ਈਰਾਨ ਦੇ ਵਿੱਚ ਆਪਣੇ ਫਸੇ ਹੋਣ ਦੀ ਹੱਡਬੀਤੀ ਸੁਣਾਈ ਤਾਂ ਸੁਣ ਕੇ ਸਾਰਿਆਂ ਦੇ ਲੂੰ ਕੰਡੇ ਖੜੇ ਹੋ ਗਏ। ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਕਹਿਣਾ ਜਸਪਾਲ ਦਾ, ਉੱਥੇ ਕੀ ਕੁਝ ਉਸ ਦੇ ਨਾਲ ਹੋਇਆ।
ਭਾਜੀ, ਮੈਂ ਇੱਕ ਅਪ੍ਰੈਲ ਨੂੰ ਗਿਆ ਭਾਜੀ ਦੁਬਈ।
ਤੇ ਦੁਬਈ ਕਿੰਨਾ ਟਾਈਮ ਰਹੇ?
ਇੱਕ ਮਹੀਨਾ ਭਾਜੀ ਪੂਰਾ।
ਦੁਬਈ ਤੋਂ ਫਿਰ ਇਰਾਨ ਤੁਸੀਂ ਕਿੱਦਾਂ ਗਏ?
ਭਾਜੀ, ਉੱਥੋਂ ਬਾਈ ਏਅਰ ਗਏ ਸੀ ਉੱਥੋਂ ਵੀ। ਇੱਕ ਮਈ ਨੂੰ ਭਾਜੀ ਗਏ ਉੱਥੋਂ ਫਿਰ ਈਰਾਨ।
ਜ- ਜਦੋਂ ਤੁਸੀਂ ਘਰੋਂ ਇੱਕ ਅਪ੍ਰੈਲ ਨੂੰ ਤੁਰੇ ਸੀ ਤਾਂ ਤੁਸੀਂ ਕਿਹੜੀ ਕੰਟਰੀ ਲਈ ਜਾਣ ਲਈ ਤੁਰੇ ਸੀ?
ਭਾਜੀ, ਮੈਂ ਆਸਟ੍ਰੇਲੀਆ ਜਾਣ।
ਫਿਰ ਇਰਾਨ ਕਿੱਦਾਂ ਪਹੁੰਚ ਗਏ?
ਈਰਾਨ ਭਾਜੀ ਏਜੰਟ ਨੇ ਕਿਹਾ ਸੀਗਾ, ਧੀਰੇ ਅਟਵਾਲ ਨੇ, ਹੁਸ਼ਿਆਰਪੁਰ ਤੋਂ ਧੀਰੇ ਅਟਵਾਲ ਤੇ ਕਮਲ ਅਟਵਾਲ, ਤੇ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਤੁਸੀਂ ਪਹਿਲਾਂ ਉੱਥੋਂ ਦੁਬਈ ਚਲ ਜਾਓ, ਫਿਰ ਦੁਬਈ ਤੋਂ ਸਾਨੂੰ ਕਿਹਾ ਸੀਗਾ ਈਰਾਨ, ਈਰਾਨ ਤੋਂ ਫਿਰ ਦੁਬਾਰਾ ਦੁਬਈ ਦੀ ਸਟੇ ਸੀਗੀ, ਦੁਬਈ ਤੋਂ ਸਿੱਧੀ ਸਿਡਨੀ ਟਿਕਟ ਸੀ ਭਾਜੀ ਆਸਟ੍ਰੇਲੀਆ ਦੀ।
ਜਦੋਂ ਤੁਸੀਂ ਇਰਾਨ ਪਹੁੰਚ ਗਏ, ਇਰਾਨ ਪਹੁੰਚ ਕੇ ਤੁਹਾਡੇ ਨਾਲ ਕੀ ਹੋਇਆ?
ਉਹਨਾਂ ਨੇ ਬਾਰ੍ਹਵੇਂ ਤੇਰ੍ਹਵੇਂ ਕੁ ਦਿਨ ਸਾਨੂੰ ਦੂਸਰੇ ਘਰ ਸ਼ਿਫਟ ਕੀਤਾ। ਜਦੋਂ ਸਾਨੂੰ ਦੂਸਰੇ ਘਰ ਸ਼ਿਫਟ ਕੀਤਾ, ਉਸ ਤੋਂ ਸਾਨੂੰ ਦੋ ਤਿੰਨਾਂ ਜਣਿਆਂ ਨੂੰ ਦੋ ਦੋ ਮੈਡੀਸਨ ਦਿੱਤੀਆਂ। ਉਹ ਪਤਾ ਨਹੀਂ ਕਾਹਦੀਆਂ ਗੋਲੀਆਂ ਸੀ, ਕਾਹਦੀਆਂ ਨਹੀਂ ਸੀਗੀਆਂ। ਤੇ ਉਹ ਗੋਲੀਆਂ ਖਲਵਾਈਆਂ ਸਾਨੂੰ ਤੇ ਸਾਨੂੰ ਦੂਸਰੇ ਘਰ ਲੈ ਕੇ ਉੱਥੇ ਸ਼ਿਫਟ ਕੀਤਾ ਉਹਨਾਂ ਨੇ। ਤੇ ਜਦੋਂ ਦੂਸਰੇ ਘਰ ਲੈ ਗਏ, ਉੱਥੇ ਸਾਨੂੰ ਰੋਟੀ ਪਾਣੀ ਖਿਲਾਇਆ ਉਹਨਾਂ ਨੇ ਤੇ ਸਾਨੂੰ ਫਿਰ ਕੱਪੜੇ ਸਾਡੇ ਬਾਰਾਂ ਤੇਰਾਂ ਦਿਨ ਤੋਂ ਇੱਕੋ ਪਾਏ ਹੋਏ ਸੀਗੇ। ਤੇ ਉਹ ਕਹਿੰਦੇ ਵੀ ਤੁਸੀਂ ਨਹਾ ਧੋ ਲਓ ਪਹਿਲਾਂ, ਆਪਣੇ ਕੱਪੜੇ ਕੁੱਪੜੇ ਬਦਲ ਲਓ। ਅਸੀਂ ਫਿਰ ਕੱਪੜੇ ਕੁੱਪੜੇ ਬਦਲ ਲਏ। ਤੇ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਅੱਜ ਤੋਂ ਬਾਅਦ ਕੁੱਟਣਾ ਨਹੀਂ ਅਸੀਂ, ਵੀ ਤੁਹਾਡੀ ਘਰੇ ਗੱਲ ਵੀ ਨਹੀਂ ਕਰਾਉਣੀ ਆ। ਤੇ ਉਹਨਾਂ ਨੇ ਸਾਨੂੰ ਨਾ ਕੁੱਟਿਆ ਫਿਰ, ਨਾ ਸਾਡੇ ਘਰੇ ਗੱਲ ਕਰਵਾਈ। ਉਹ ਕਹਿੰਦੇ ਮਹੀਨਾ ਕੁ ਗੱਲ ਨਹੀਂ ਕਰਵਾਉਣੀ ਸਾਡੇ ਘਰੇ। ਤੇ ਉਹੀ ਫਿਰ ਉਹਨਾਂ ਨੇ ਸਾਨੂੰ ਪੰਦਰਾਂ ਕੁ ਦਿਨ ਸਾਡੀ ਗੱਲ ਨਹੀਂ ਕਰਵਾਈ ਘਰੇ। ਤੇ ਘਰੇ ਸਾਡੇ ਮੈਸੇਜ ਕਰ ਦਿੱਤੇ ਉਹਨਾਂ ਨੇ ਵੀ ਤੁਹਾਡੇ ਮੁੰਡੇ ਮਰ ਗਏ ਤਿੰਨੇ। ਤੇ ਘਰਦਿਆਂ ਨੂੰ ਸਾਨੂੰ ਫਿਰ ਮੈਸੇਜ ਆਉਣ ਲੱਗ ਪਏ। ਉਹ ਕਹਿੰਦੇ ਵੀ ਤੁਹਾਡੇ ਘਰ ਦੇ ਹੁਣ ਆਪੇ ਸਾਨੂੰ ਫੋਨ ਕਰਨਗੇ ਪੈਸਿਆਂ ਨੂੰ। ਤੇ ਅਸੀਂ ਉਹਨਾਂ ਨੂੰ ਕਹੀ ਗਏ ਸਾਡੇ ਘਰੇ ਗੱਲ ਕਰਾਓ, ਤੇ ਕਹਿੰਦੇ ਨਹੀਂ, ਗੱਲ ਨਹੀਂ ਕਰਵਾਉਣੀ ਆ, ਵੀ ਤੁਹਾਡੇ ਘਰ ਦੇ ਆਪੇ ਸਾਨੂੰ ਫੋਨ ਕਰਨਗੇ ਹੁਣ ਪੈਸਿਆਂ ਨੂੰ, ਵੀ ਸਾਡੇ ਘਰ ਦੇ ਮਗਰ ਮਗਰ ਪੈਸੇ ਲੈ ਘੁੰਮਣਗੇ। ਤੇ ਫਿਰ ਉਹਨਾਂ ਨੇ ਸਾਡੇ ਟੱਕ ਲਾਏ, ਉਹਨਾਂ ਨੇ ਸਾਨੂੰ ਫਿਰ ਦੁਬਾਰਾ ਘਰੇ ਗੱਲ ਕਰਵਾਈ ਤੇ ਘਰ ਦੇ ਪੈਸਿਆਂ ਨੂੰ ਨਹੀਂ ਮੰਨਦੇ ਸੀਗੇ। ਤੇ ਫਿਰ ਉਹਨਾਂ ਨੇ ਸਾਨੂੰ ਦੁਬਾਰਾ ਉੱਥੇ ਉਹਨਾਂ ਨੇ ਨੰਗੇ ਕੀਤਾ, ਸਾਰੇ ਕੱਪੜੇ ਸਾਡੇ ਖੋਲ੍ਹ ਦਿੱਤੇ ਉਹਨਾਂ ਨੇ ਤੇ ਸਾਡੇ ਮੂੰਹ ਬੰਨ੍ਹ ਦਿੱਤੇ, ਬਾਹਾਂ ਬੰਨ੍ਹ ਤੇ ਲੱਤਾਂ ਬੰਨ੍ਹਤੀਆਂ। ਫਿਰ ਸਾਡੇ ਚਾਕੂ ਮਾਰੇ ਉਹਨਾਂ ਨੇ ਤਿੰਨਾਂ ਜਣਿਆਂ ਦੇ ਤੇ ਸਾਡੇ ਕਾਫੀ ਬਲੱਡ ਨਿਕਲਿਆ। ਸਾਡੀ ਵੀਡੀਓ ਵੀ ਘਰੇ ਸੈਂਡ ਕੀਤੀ, ਉਹ ਵਾਲੀ ਉਹ ਵਾਲੀ ਵੀਡੀਓ ਮੀਡੀਆ ਵਿੱਚ ਵੀ ਪਾਈ ਆ। ਤੇ ਫਿਰ ਉਹਨਾਂ ਨੇ ਸਾਡੇ ਘਰੇ ਸਾਡੀ ਵੀਡੀਓ ਸੈਂਡ ਕੀਤੀ ਸਾਨੂੰ, ਫਿਰ ਪੈਸਿਆਂ ਨੂੰ ਕਿਹਾ ਉਹਨਾਂ ਨੇ ਸਾਡੇ ਘਰਦਿਆਂ ਨੂੰ ਕਿਹਾ ਪੈਸੇ ਦਿਓ ਆਪਣੇ ਨੂੰ। ਤੇ ਘਰਦਿਆਂ ਨੇ ਸਾਡੇ ਨੇ ਫਿਰ ਵੀ ਪੈਸਿਆਂ ਨੂੰ ਮਨਾ ਕਰ ਦਿੱਤਾ ਵੀ ਪੈਸੇ ਨਹੀਂ, ਵੀ ਤੁਸੀਂ ਵੀ ਇੱਕ ਹੱਥ ਪੈਸੇ ਲੈ ਲਓ, ਇੱਕ ਹੱਥ ਸਾਡੇ ਮੁੰਡੇ ਦੇ ਲਓ। ਤੇ ਉਹ ਚਾਰ ਜਣੇ ਸੀ, ਇੱਕ ਸੀ ਹਾਜੀ ਸੀ ਪਾਕਿਸਤਾਨੀ ਜਿਹੜੇ ਕਿਡਨੈਪਰ ਸੀ, ਇੱਕ ਸ਼ੇਰਾ ਸੀਗਾ, ਇੱਕ ਫੌਜੀ ਸੀਗਾ, ਇੱਕ ਸੀ ਜੰਗਾ ਤੇ ਇੱਕ ਦਾ ਨਾਂ ਸੀ ਲਾਲਾ, ਇਹ ਉਹਦਾ ਨਾਂ ਕਸ਼ਮੀਰੀ ਸੀ ਇੱਕ, ਉਹਨੂੰ ਕਸ਼ਮੀਰੀ ਕਹਿੰਦੇ ਹੁੰਦੇ। ਤੇ ਇੱਕ ਹੋਰ ਸੀ ਉਹਨਾਂ ਦਾ, ਉਹਦਾ ਨਾਮ ਨਹੀਂ ਪਤਾ। ਇੱਕ ਜਿਹੜਾ ਮੇਨ ਸੀਗਾ ਉਹ ਸੀ ਈਰਾਨੀ, ਉਹਦਾ ਨਾਂ ਸੀ ਸੁਲਤਾਨ।
ਤੇ ਉਹ ਸਭ ਤੋਂ ਜ਼ਿਆਦਾ ਟੌਰਚਰ ਸੁਲਤਾਨ ਕਰਦਾ ਹੁੰਦਾ ਸੀਗਾ ਸਾਨੂੰ। ਤੇ ਸਾਨੂੰ ਉਹ ਕਹਿੰਦੇ ਸੀਗੇ ਵੀ ਤੁਹਾਡੀ ਗੱਲ ਨਹੀਂ ਕਰਾਉਣੀ, ਫਿਰ ਤੁਸੀਂ ਸਾਡੇ ਕੋਲ ਪੱਕੇ ਰਹਿ ਲਓ ਉੱਥੇ। ਤੇ ਉਹਨਾਂ ਨੇ ਸਾਨੂੰ ਰੋਜ਼ ਟੌਰਚਰ ਕਰਨਾ। ਫਿਰ ਉਹ ਲਿਫਾਫਾ ਹੁੰਦਾ ਜਿਹੜਾ, ਲਿਫਾਫਾ ਸਾਡੇ ਮੂੰਹ 'ਚ ਪਾ ਦੇਣਾ, ਉੱਪਰ ਮੂੰਹ ਸਾਰਾ ਕਵਰ ਕਰ ਦੇਣਾ ਉਹਨਾਂ ਨੇ। ਇੱਕ ਇੱਕ ਮਿੰਟ ਅੰਦਰ ਰੱਖਣਾ ਵੀ ਸਾਹ ਨਾ ਆਵੇ ਸਾਨੂੰ। ਫਿਰ ਜਦੋਂ ਲਿਫਾਫਾ ਲਾਹੁਣਾ ਆ, ਫਿਰ ਸਾਡੇ ਚਪੇੜਾਂ ਮਾਰਨੀ ਉਹਨਾਂ ਨੇ। ਤੇ ਫਿਰ ਉਹ ਜਿਹੜੀ ਸੀਖ ਹੁੰਦੀ ਹੈ, ਸੀਖ ਚਿਕਨ ਕਬਾਬ ਵਾਲੀ, ਉਹ ਸਾਡੇ ਸਿਰ 'ਚ ਮਾਰਨੀ ਦਸ ਦਸ ਪੰਦਰਾਂ ਪੰਦਰਾਂ ਮਿੰਟ। ਰੋਟੀ ਵਾਲੇ ਵੇਲਣ ਸਾਡੇ ਸਿਰ 'ਚ ਬਹੁਤ ਮਾਰੇ ਉਹਨਾਂ ਨੇ। ਤੇ ਸਾਡਾ ਉਹਨਾਂ ਨੇ ਕਾਫੀ ਟੌਰਚਰ ਸਾਨੂੰ ਕੀਤਾ ਉਹਨਾਂ ਨੇ। ਫਿਰ ਸਾਡੇ ਪਿੱਠ ਦੇ ਉੱਤੇ ਚਾਕੂ ਮਾਰੇ ਹੋਏ ਆ ਭਾਜੀ, ਸਾਰੇ ਨਿਸ਼ਾਨ ਪਏ ਹੋਏ ਆ, ਤੇ ਕੰਨ 'ਤੇ ਮਾਰੇ ਹੋਏ ਆ। ਫਿਰ ਸਾਡੇ ਪਲਾਸ ਨਾਲ ਉਂਗਲਾਂ ਮਰੋੜੀਆਂ ਹੋਈਆਂ ਉਹਨਾਂ ਨੇ, ਸਾਡੇ ਪੈਰਾਂ ਦੇ ਡੰਡੇ ਮਾਰੇ ਹੋਏ। ਫਿਰ ਸਾਨੂੰ ਯਾਨੀ ਕਾਫੀ ਟੌਰਚਰ ਕੀਤਾ ਉਹਨਾਂ ਨੇ। ਪੈਸਿਆਂ ਨੂੰ ਮੇਰੇ ਘਰਦਿਆਂ ਨੂੰ ਕਿਹਾ ਆਪਣੇ ਨੂੰ ਪੈਸੇ ਦਿਓ ਸਾਡੇ ਕੋਲ, ਜਦੋਂ ਵੀ ਸਾਡੇ ਘਰੇ ਗੱਲ ਕਰਵਾਉਣੀ ਆ, ਪਹਿਲਾਂ ਸਾਡੇ ਘਰੇ ਸਾਨੂੰ ਕਹਿਣਾ ਵੀ ਗਾਲਾਂ ਕੱਢੋ ਗੰਦੀਆਂ ਗੰਦੀਆਂ, ਸਾਡੇ ਕੋਲ ਗਾਲਾਂ ਕਢਵਾਉਣੀਆਂ। ਮੇਰੇ ਘਰੇ ਉਹ ਨਾਲ ਦੇ ਮੁੰਡੇ ਦੀ ਹੁਸ਼ਨ ਦੀ ਗੱਲ ਕਰਵਾਉਣੀ, ਹੁਸ਼ਨ ਦੇ ਘਰੇ ਮੇਰੀ ਗੱਲ ਕਰਵਾਉਣੀ ਆ। ਤੇ ਜਿਹੜਾ ਉਹ ਮੁੰਡਾ ਤੀਸਰਾ ਸੀ ਅੰਮ੍ਰਿਤ, ਉਹਨੂੰ ਘਰਦਿਆਂ ਨੇ ਕਹਿ ਦਿੱਤਾ ਸੀਗਾ, ਉਹ ਸਾਰਿਆਂ ਦੇ ਘਰੇ ਕਹਿ ਦਿੱਤਾ ਵੀ ਅੰਮ੍ਰਿਤ ਮਰ ਗਿਆ ਆ, ਵੀ ਉਹ ਕਿਉਂਕਿ ਸਾਰਿਆਂ ਤੋਂ ਛੋਟਾ ਸੀ ਜਵਾਕ, ਤੇ ਉਹਨੂੰ ਕਹਿੰਦੇ ਵੀ ਤੁਸੀਂ ਮਰ ਗਿਆ ਉਹਦਾ। ਫਿਰ ਸਾਨੂੰ ਦੋਨਾਂ ਨੂੰ ਸਾਨੂੰ ਕੁੱਟ, ਸਾਡੇ ਦੋਵਾਂ ਦੀ ਗੱਲ ਘਰੇ ਕਰਵਾਉਂਦੇ ਹੁੰਦੇ ਆ। ਤੇ ਉਹ ਫਿਰ ਸਾਨੂੰ ਪੈਸਿਆਂ ਨੂੰ ਕਹਿੰਦੇ ਸੀ, ਸਾਨੂੰ ਫਿਰ ਰੋਜ਼ ਸਾਡੀ ਗੱਲ ਕਰਵਾਉਣੀ ਘਰੇ, ਪੈਸੇ ਉਹਨੂੰ ਪੈਸੇ ਨੂੰ ਘਰੇ ਨੂੰ। ਤੇ ਘਰਦਿਆਂ ਨੇ ਲੱਖ ਰੁਪਈਆ ਪਾਇਆ ਵੀ ਸੀ ਉਹਨਾਂ ਨੂੰ, ਤੇ ਉਹ ਮੁੱਕਰ ਗਏ ਸੀਗੇ ਫਿਰ ਵੀ ਪੈਸੇ ਲੈ ਕੇ। ਤੇ ਉਹ ਫਿਰ ਪਾਕਿਸਤਾਨੀ ਫੜੇ ਸੀ ਉਹਨਾਂ ਨੇ, ਅੱਠ ਦਸ ਜਣੇ ਪਾਕਿਸਤਾਨੀ ਹੋਰ ਫੜ ਲਏ। ਸਾਨੂੰ ਉਸ ਦਿਨ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਅਸੀਂ ਕਿਹਾ ਵੀ ਸਾਨੂੰ ਨਾ ਮਾਰੋ। ਉਹ ਕਹਿੰਦੇ ਵੀ ਜਿਹੜੇ ਪਾਕਿਸਤਾਨੀ ਆਣੇ ਆ ਉਹਨਾਂ ਨੂੰ ਪਤਾ ਨਾ ਲੱਗੇ ਤੁਸੀਂ ਇੰਡੀਅਨ ਆ, ਜੇ ਤੁਹਾਡਾ ਪਤਾ ਲੱਗੇ ਤੁਸੀਂ ਇੰਡੀਅਨ ਆ, ਤੇ ਜਿਹੜਾ ਅੰਮ੍ਰਿਤਪਾਲ ਆ, ਇਹਦੀ ਧੌਣ ਵੱਢ ਦੇਣੀ ਅਸੀਂ। ਤੇ ਉਹਨਾਂ ਨੇ ਸਾਨੂੰ ਫਿਰ ਕਿਹਾ ਤੁਸੀਂ ਸਾਡੇ ਬੰਦੇ ਆ, ਸਾਡਾ ਗਰੁੱਪ ਆ ਹੁਣ। ਤੇ ਉਹਨਾਂ ਨੇ ਸਾਨੂੰ ਫਿਰ ਨਾਮ ਦਿੱਤੇ। ਉਹ ਕਹਿੰਦੇ ਤੁਸੀਂ ਪਾਕਿਸਤਾਨੀ ਆ ਲਾਹੌਰ ਤੋਂ ਕ੍ਰਿਸਚਨ। ਤੇ ਉਹਨਾਂ ਨੇ ਮੇਰਾ ਨਾਮ ਰੱਖਿਆ ਜੌਨਸਨ, ਤੇ ਹਸੀਬ ਰੱਖਿਆ ਮੁੰਡੇ ਦਾ ਜਿਹੜਾ ਅੰਮ੍ਰਿਤਪਾਲ ਸੀ ਉਹਦਾ ਨਾਮ ਰੱਖਿਆ ਹਸੀਬ, ਤੇ ਜਿਹੜਾ ਹੁਸ਼ਨਪ੍ਰੀਤ ਸੀ ਉਹਦਾ ਨਾਮ ਰੱਖਿਆ ਸੈਂਡੀ। ਉਹ ਕਹਿੰਦੇ ਤੁਸੀਂ ਸਾਡੇ ਬੰਦੇ ਆ, ਹੁਣ ਉਹਨਾਂ ਨੂੰ ਪਤਾ ਨਹੀਂ ਲੱਗਾ ਤੁਸੀਂ ਇੰਡੀਅਨ ਆ। ਤੇ ਸਾਡੇ ਕੋਲੋਂ ਉਹਨਾਂ ਨੇ ਆਪਣੇ ਪਾਕਿਸਤਾਨੀ ਜਿਹੜੇ ਸੀ ਉਹ ਕਟਵਾਏ ਸਾਡੇ ਕੋਲੋਂ। ਤੇ ਉਹਨਾਂ ਨੂੰ ਸਾਡੇ ਅਸੀਂ ਕੁੱਟੇ, ਚੰਗਾ ਮਾੜਾ ਗਲਤ ਕੰਮ ਵੀ ਕਰ ਸਾਡੇ ਕੋਲ ਕਰਵਾਇਆ ਉਹਨਾਂ ਨਾਲ। ਤੇ ਉਹ ਸਾਡੇ ਨੂੰ ਫਿਰ ਟੌਰਚਰ ਅਸੀਂ ਉਹਨਾਂ ਨੇ ਕੀਤਾ ਪਾਕਿਸਤਾਨੀਆਂ ਨੂੰ। ਉਹਨਾਂ ਦੇ ਆਪਣੇ ਬੰਦੇ ਸੀਗੇ, ਉਹ ਬੰਦੇ ਉਹਨਾਂ ਦੇ ਜਾਣ ਦੇ ਨਿਕਲੇ ਸੀਗੇ। ਤੇ ਜਿਹੜੇ ਪੈਸੇ ਚਾਰ ਬੰਦੇ ਸੀ ਉਹਨਾਂ ਦੇ ਚਾਰਾਂ ਬੰਦਿਆਂ ਨੇ ਪੈਸੇ ਆਲਰੇਡੀ ਦਿੱਤੇ ਸੀ ਉਹਨਾਂ ਨੇ ਪਾਕਿਸਤਾਨੀਆਂ ਨੇ। ਉਹ ਪੈਸੇ ਲੈ ਕੇ ਵੀ ਨਹੀਂ ਛੱਡਦੇ ਸੀ ਭਾਜੀ। ਹਫ਼ਤਾ ਹੋ ਗਿਆ ਸੀ ਪੈਸਿਆਂ ਨੂੰ, ਤੇ ਪੈਸੇ ਲੈ ਕੇ ਵੀ ਨਹੀਂ ਛੱਡਦੇ ਸੀਗੇ। ਸਾਡੇ ਨਾਲ ਵੀ ਉਹਨਾਂ ਨੇ ਇੱਦਾਂ ਹੀ ਕਰਨਾ। ਸਾਨੂੰ ਕਹਿੰਦੇ ਸੀ ਤੁਹਾਨੂੰ ਮਾਕੂ ਭੇਜਣਾ ਹੈ, ਮਾਕੂ ਜ਼ਿਆਦਾ ਟੌਰਚਰ ਕਰਦੇ ਆ, ਕੰਨ ਵੱਢ ਦਿੰਦੇ ਆ, ਕੋਈ ਮਾਸ ਵੱਢਦੇ ਰਹਿੰਦੇ ਆ, ਉਂਗਲਾਂ ਵੱਢ ਦਿੰਦੇ ਆ, ਕੱਲਾ ਕੱਲਾ ਟੁੱਕ ਦਿੰਦੇ ਹੁੰਦੇ ਉਹ। ਤੇ ਸਾਨੂੰ ਉਹਨਾਂ ਨੇ ਬਾਈ ਇੱਕ ਮਹੀਨਾ ਉੱਥੇ ਰੱਖਿਆ। ਅਸੀਂ ਇੱਕ ਮਈ ਨੂੰ ਸਾਨੂੰ ਉਹਨਾਂ ਨੇ ਕਿਡਨੈਪ ਕੀਤਾ ਸੀਗਾ, ਤੇ ਫਿਰ ਇੱਕ ਮਈ ਤੇ ਇੱਕ ਜੂਨ ਨੂੰ ਉੱਥੇ ਰੇਡ ਪਈ ਹੋਈ ਸੀ I D Iran police ਦੀ, ਤੇ ਉਹਨਾਂ ਨੇ ਸਾਨੂੰ ਉੱਥੋਂ ਫਿਰ ਕਢਵਾਇਆ। ਤੇ ਉਹਨਾਂ ਦੀ ਉੱਥੇ ਰੇਡ ਪਈ ਭਾਜੀ। ਫਿਰ ਉਹਨਾਂ ਸਾਡੇ ਕਰਕੇ ਭਾਜੀ ਫਿਰ ਜਿਹੜੇ ਪਾਕਿਸਤਾਨੀ ਸੀਗੇ ਉਹ ਵੀ ਸਾਰੇ ਬਚੇ। ਰੇਡ ਪਈ ਤੇ ਦੋ ਢਾਈ ਘੰਟੇ ਉੱਥੇ ਉਹਨਾਂ ਨੇ ਤਲਾਸ਼ੀ ਤਲੂਸ਼ੀ ਸਾਰਾ ਕੁਛ ਕੀਤਾ, ਉਸ ਪਾਸਪੋਰਟ ਨਿਕਲੇ ਕਾਫੀ ਫਿਰ। ਤੇ ਸਾਨੂੰ ਫਿਰ ਉਹ ਲੈ ਕੇ ਗਏ ਥਾਣੇ ਲੈ ਗਏ ਭਾਜੀ ਉੱਥੇ ਆਪਣੇ ਈਰਾਨ 'ਚ, ਤੇ ਉੱਥੇ ਸਾਰੀ ਛਾਣਬੀਣ ਕੀਤੀ ਭਾਜੀ ਫਿਰ ਸਾਡੀ।
ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਏਜੰਟ ਨੂੰ ਕਿੰਨੇ ਪੈਸੇ ਦਿੱਤੇ ਆ? ਸੀਗੇ ਜੀ ਏਜੰਟ ਨੂੰ ਸਾਡਾ ਅਠਾਰਾਂ ਲੱਖ ਰੁਪਇਆ ਗਿਆ, ਇਕੱਲੇ ਇਕੱਲੇ ਅਠਾਰਾਂ ਅਠਾਰਾਂ ਲੱਖ, ਚੁਰੰਜਾ ਲੱਖ ਰੁਪਏ ਦਿੱਤਾ। ਉਹਨਾਂ ਨੇ ਸਾਡੇ ਕੋਲੋਂ ਚੁਰੰਜਾ ਲੱਖ ਦੀ ਮੰਗ ਕੀਤੀ ਵੀ ਸਾਨੂੰ ਜੋ ਤੁਸੀਂ ਏਜੰਟ ਨੂੰ ਪੈਸੇ ਦਿੱਤੇ ਆ, ਉਹ ਵਾਲੇ ਪੈਸੇ ਸਾਨੂੰ ਦਿਓ, ਅਠਾਰਾਂ ਲੱਖ ਰੁਪਇਆ ਜਿਹੜਾ ਇਕੱਲੇ ਇਕੱਲੇ।
ਕਿਹੜੇ ਬੰਦੇ ਨੇ ਮੰਗ ਕੀਤੀ?
ਹਾਂਜੀ, ਇਹ ਭਾਜੀ ਹਾਜੀ ਪਾਕਿਸਤਾਨੀ ਜਿਹੜੇ, ਉਹ ਕਹਿੰਦੇ ਤੁਸੀਂ ਅਠਾਰਾਂ ਅਠਾਰਾਂ ਲੱਖ ਰੁਪਇਆ ਏਜੰਟ ਨੂੰ ਦਿੱਤਾ ਆ, ਚੁਰੰਜਾ ਲੱਖ ਉਹਨੂੰ ਦਿੱਤਾ, ਚੁਰੰਜਾ ਲੱਖ ਰੁਪਇਆ ਸਾਨੂੰ ਦਿਓ।
ਕਿਹੜੇ ਨੇ ਮੰਗ ਕੀਤੀ ਇਹ? ਅੱਛਾ ਜੀ।
ਉਹਨਾਂ ਦਾ ਪਾਕਿਸਤਾਨ ਦਾ ਭਾਈ ਬਣ ਸੀਗਾ ਡੇਢ ਕਰੋੜ ਰੁਪਇਆ। ਜਿੰਨੇ ਕਹਿੰਦੇ ਉਹਨਾਂ ਨੂੰ ਦਿੱਤੇ ਪੈਸੇ, ਉਨੇ ਸਾਨੂੰ ਪੈਸੇ ਦਿਓ। ਤੇ ਉਹਨਾਂ ਨੇ ਭਾਜੀ ਫਿਰ ਏਜੰਟ ਉਹਨਾਂ ਦੇ ਪਾਕਿਸਤਾਨ ਸੇ ਇੱਕ ਹੈਗਾ ਅਲੀ ਚੀਮਾ, ਇੱਕ ਹੈਗਾ ਸਿਕੰਦਰ ਭਾਜੀ, ਤੇ ਦੋ ਤਿੰਨ ਭਾਜੀ ਨਾਮ ਹੋਰ, ਉਹਨਾਂ ਦੇ ਨਾਮ ਮੈਨੂੰ ਯਾਦ ਨਹੀਂ ਆ। ਤੇ ਉਹ ਉਹਨਾਂ ਦੇ ਵਿੱਚ ਫਿਰ ਫੋਨ ਆਉਂਦੇ ਸੀ ਮੈਸੇਜ, ਉਹਨਾਂ ਦੇ ਏਜੰਟ ਨੇ ਇੱਕ ਨੇ ਕਿਹਾ ਸੀਗਾ ਵੀ ਇਹਨਾਂ ਦੀਆਂ ਗਰੰਟੀਆਂ ਮੇਰੇ ਕੋਲ, ਜਿਹੜੇ ਪੈਸੇ ਜਿਹੜੇ ਇਹਨਾਂ ਦੇ ਅਠਾਰਾਂ ਅਠਾਰਾਂ ਲੱਖ ਰੁਪਈਆ ਘਰ ਦੇ ਤੁਸੀਂ ਮੰਗਦੇ ਪਏ, ਉਹ ਅਸੀਂ ਰੋਕੇ ਹੋਏ ਆ, ਉਹ ਤੁਹਾਨੂੰ ਨਹੀਂ ਦੇਣੇ ਆ। ਤੁਸੀਂ ਚਾਹੇ ਇਹਨਾਂ ਨੂੰ ਮਾਰ ਦਿਓ, ਜਾਨੋਂ ਮਾਰ ਦਿਓ, ਉਹਨਾਂ ਦੇ ਆਂਤਰਾਂ ਕਰ ਦਿਓ, ਤੁਹਾਨੂੰ ਪੈਸੇ ਨਹੀਂ ਮਿਲਣੇ ਆ। ਤੇ ਉਹ ਸਭ ਤੋਂ ਜ਼ਿਆਦਾ ਟੌਰਚਰ ਸੁਲਤਾਨ ਕਰਦਾ ਹੁੰਦਾ ਸੀਗਾ ਸਾਨੂੰ। ਤੇ ਸਾਨੂੰ ਉਹ ਕਹਿੰਦੇ ਸੀਗੇ ਵੀ ਤੁਹਾਡੀ ਗੱਲ ਨਹੀਂ ਕਰਾਉਣੀ, ਫਿਰ ਤੁਸੀਂ ਸਾਡੇ ਕੋਲ ਪੱਕੇ ਰਹਿ ਲਓ ਉੱਥੇ। ਤੇ ਉਹਨਾਂ ਨੇ ਤੁਹਾਨੂੰ ਰੋਜ਼ ਟੌਰਚਰ ਕਰਨਾ। ਫਿਰ ਉਹ ਲਿਫਾਫਾ ਹੁੰਦਾ ਜਿਹੜਾ, ਲਿਫਾਫਾ ਸਾਡੇ ਮੂੰਹ 'ਚ ਪਾ ਦੇਣਾ, ਉੱਪਰ ਮੂੰਹ ਸਾਰਾ ਕਵਰ ਕਰ ਦੇਣਾ ਉਹਨਾਂ ਨੇ। ਇੱਕ ਇੱਕ ਮਿੰਟ ਅੱਧੇ ਰੱਖਣਾ ਵੀ ਸਾਹ ਨਾ ਆਵੇ ਸਾਨੂੰ। ਫਿਰ ਜਦੋਂ ਲਿਫਾਫਾ ਲਾਹੁਣਾ ਆ, ਫਿਰ ਸਾਡੇ ਚਪੇੜਾਂ ਮਾਰਨੀ ਉਹਨਾਂ ਨੇ। ਤੇ ਫਿਰ ਉਹ ਜਿਹੜੀ ਸੀਖ ਹੁੰਦੀ ਹੈ, ਸੀਖ ਚਿਕਨ ਕਬਾਬ ਵਾਲੀ, ਉਹ ਸਾਡੇ ਸਿਰ 'ਚ ਮਾਰਨੀ ਦਸ ਦਸ ਪੰਦਰਾਂ ਪੰਦਰਾਂ ਮਿੰਟ। ਰੋਟੀ ਵਾਲੇ ਵੇਲਣ ਸਾਡੇ ਸਿਰ 'ਚ ਬਹੁਤ ਮਾਰੇ ਉਹਨਾਂ ਨੇ। ਤੇ ਸਾਡਾ ਉਹਨਾਂ ਨੇ ਕਾਫੀ ਟੌਰਚਰ ਸਾਨੂੰ ਕੀਤਾ ਉਹਨਾਂ ਨੇ। ਫਿਰ ਸਾਡੇ ਪਿੱਠ ਦੇ ਉੱਤੇ ਚਾਕੂ ਮਾਰੇ ਹੋਏ ਆ ਭਾਜੀ, ਸਾਰੇ ਨਿਸ਼ਾਨ ਪਏ ਹੋਏ ਆ, ਤੇ ਕੰਨ 'ਤੇ ਮਾਰੇ ਹੋਏ ਆ। ਫਿਰ ਸਾਡੇ ਪਲਾਸ ਨਾਲ ਉਂਗਲਾਂ ਮਰੋੜੀਆਂ ਹੋਈਆਂ ਉਹਨਾਂ ਨੇ, ਸਾਡੇ ਪੈਰਾਂ ਦੇ ਡੰਡੇ ਮਾਰੇ ਹੋਏ। ਫਿਰ ਸਾਨੂੰ ਯਾਨੀ ਕਾਫੀ ਟੌਰਚਰ ਕੀਤਾ ਉਹਨਾਂ ਨੇ। ਪੈਸਿਆਂ ਨੂੰ ਮੇਰੇ ਘਰਦਿਆਂ ਨੂੰ ਕਿਹਾ ਆਪਣੇ ਨੂੰ ਪੈਸੇ ਦਿਓ ਸਾਡੇ ਕੋਲ। ਜਦੋਂ ਵੀ ਸਾਡੇ ਘਰੇ ਗੱਲ ਕਰਵਾਉਣੀ ਆ, ਪਹਿਲਾਂ ਸਾਡੇ ਘਰੇ ਸਾਨੂੰ ਕਹਿਣਾ ਵੀ ਗਾਲਾਂ ਕੱਢੋ ਗੰਦੀਆਂ ਗੰਦੀਆਂ, ਸਾਡੇ ਕੋਲ ਗਾਲਾਂ ਕਢਵਾਉਣੀਆਂ। ਮੇਰੇ ਘਰੇ ਉਹ ਨਾਲ ਦੇ ਮੁੰਡੇ ਦੀ ਹੁਸ਼ਨ ਦੀ ਗੱਲ ਕਰਵਾਉਣੀ, ਹੁਸ਼ਨ ਦੇ ਘਰੇ ਮੇਰੀ ਗੱਲ ਕਰਵਾਉਣੀ ਆ। ਤੇ ਜਿਹੜਾ ਉਹ ਮੁੰਡਾ ਤੀਸਰਾ ਸੀ ਅੰਮ੍ਰਿਤ, ਉਹਨੂੰ ਘਰਦਿਆਂ ਨੇ ਕਹਿ ਦਿੱਤਾ ਸੀਗਾ, ਉਹ ਸਾਰਿਆਂ ਦੇ ਘਰੇ ਕਹਿ ਦਿੱਤਾ ਵੀ ਅੰਮ੍ਰਿਤ ਮਰ ਗਿਆ ਆ। ਤੇ ਉਹ ਕਿਉਂਕਿ ਸਾਰਿਆਂ ਤੋਂ ਛੋਟਾ ਸੀ ਜਵਾਕ, ਤੇ ਉਹਨੂੰ ਕਹਿੰਦੇ ਤੁਸੀਂ ਮਰ ਗਿਆ ਉਹਦਾ। ਫਿਰ ਸਾਨੂੰ ਦੋਨਾਂ ਨੂੰ ਸਾਨੂੰ ਕੁੱਟ, ਸਾਡੇ ਦੋਵਾਂ ਦੀ ਗੱਲ ਘਰੇ ਕਰਵਾਉਂਦੇ ਹੁੰਦੇ ਆ। ਤੇ ਉਹ ਫਿਰ ਸਾਨੂੰ ਪੈਸਿਆਂ ਨੂੰ ਕਹਿੰਦੇ, ਸਾਨੂੰ ਫਿਰ ਰੋਜ਼ ਸਾਡੀ ਗੱਲ ਕਰਵਾਉਣੀ ਘਰੇ, ਪੈਸੇ ਉਹਨੂੰ ਪੈਸੇ ਨੂੰ ਘਰੇ ਨੂੰ। ਤੇ ਘਰਦਿਆਂ ਨੇ ਲੱਖ ਰੁਪਈਆ ਪਾਇਆ ਵੀ ਸੀ ਉਹਨਾਂ ਨੂੰ, ਤੇ ਉਹ ਮੁੱਕਰ ਗਏ ਸੀਗੇ ਫਿਰ ਵੀ ਪੈਸੇ ਲੈ ਕੇ। ਤੇ ਉਹ ਫਿਰ ਪਾਕਿਸਤਾਨੀ ਫੜੇ ਸੀ ਉਹਨਾਂ ਨੇ, ਅੱਠ ਦਸ ਜਣੇ ਪਾਕਿਸਤਾਨੀ ਹੋਰ ਫੜ ਲਏ। ਸਾਨੂੰ ਉਸ ਦਿਨ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਅਸੀਂ ਕਹਿੰਦੇ ਸਾਨੂੰ ਨਾ ਮਾਰੋ। ਉਹ ਕਹਿੰਦੇ ਵੀ ਜਿਹੜੇ ਪਾਕਿਸਤਾਨੀ ਆਣੇ ਆ, ਉਹਨਾਂ ਨੂੰ ਪਤਾ ਨਾ ਲੱਗੇ ਤੁਸੀਂ ਇੰਡੀਅਨ ਆ। ਜੇ ਤੁਹਾਡਾ ਪਤਾ ਲੱਗੇ ਤੁਸੀਂ ਇੰਡੀਅਨ ਆ, ਜਿਹੜਾ ਅੰਮ੍ਰਿਤਪਾਲ ਆ, ਇਹਦੀ ਧੌਣ ਵੱਢ ਦੇਣੀ ਅਸੀਂ। ਤੇ ਉਹਨਾਂ ਨੇ ਸਾਨੂੰ ਫਿਰ ਕਿਹਾ ਤੁਸੀਂ ਸਾਡੇ ਬੰਦੇ ਆ, ਸਾਡਾ ਗਰੁੱਪ ਆ ਹੁਣ। ਤੇ ਉਹਨਾਂ ਨੇ ਸਾਨੂੰ ਫਿਰ ਨਾਮ ਦਿੱਤੇ। ਉਹ ਕਹਿੰਦੇ ਤੁਸੀਂ ਪਾਕਿਸਤਾਨੀ ਆ ਲਾਹੌਰ ਤੋਂ ਕ੍ਰਿਸਚਨ। ਤੇ ਉਹਨਾਂ ਨੇ ਮੇਰਾ ਨਾਮ ਰੱਖਿਆ ਜੌਨਸਨ, ਤੇ ਹਸੀਬ ਰੱਖਿਆ ਮੁੰਡੇ ਦਾ ਜਿਹੜਾ ਅੰਮ੍ਰਿਤਪਾਲ ਸੀ ਉਹਦਾ ਨਾਮ ਰੱਖਿਆ ਹਸੀਬ, ਤੇ ਜਿਹੜਾ ਹੁਸ਼ਨਪ੍ਰੀਤ ਸੀ ਉਹਦਾ ਨਾਮ ਰੱਖਿਆ ਸੈਂਡੀ। ਉਹ ਕਹਿੰਦੇ ਤੁਸੀਂ ਸਾਡੇ ਬੰਦੇ ਆ, ਹੁਣ ਉਹਨਾਂ ਨੂੰ ਪਤਾ ਨਹੀਂ ਲੱਗਾ ਤੁਸੀਂ ਇੰਡੀਅਨ। ਤੇ ਸਾਡੇ ਕੋਲੋਂ ਉਹਨਾਂ ਨੇ ਆਪਣੇ ਪਾਕਿਸਤਾਨੀ ਜਿਹੜੇ ਸੀ ਉਹ ਕਟਵਾਏ ਸਾਡੇ ਕੋਲੋਂ। ਤੇ ਉਹਨਾਂ ਨੂੰ ਸਾਡੇ ਅਸੀਂ ਕੁੱਟੇ, ਚੰਗਾ ਮਾੜਾ ਗਲਤ ਕੰਮ ਵੀ ਕਰ ਸਾਡੇ ਕੋਲ ਕਰਵਾਇਆ ਉਹਨਾਂ ਨਾਲ। ਤੇ ਉਹ ਸਾਡੇ ਨੂੰ ਫਿਰ ਟੌਰਚਰ ਅਸੀਂ ਉਹਨਾਂ ਨੇ ਕੀਤਾ ਪਾਕਿਸਤਾਨੀਆਂ ਨੂੰ। ਉਹਨਾਂ ਦੇ ਆਪਣੇ ਬੰਦੇ ਸੀਗੇ, ਉਹ ਬੰਦੇ ਉਹਨਾਂ ਦੇ ਜਾਣ ਦੇ ਨਿਕਲੇ ਸੀਗੇ।
ਤੇ ਜਿਹੜੇ ਪੈਸੇ ਚਾਰ ਬੰਦੇ ਸੀ, ਉਹਨਾਂ ਦੇ ਚਾਰਾਂ ਬੰਦਿਆਂ ਨੇ ਪੈਸੇ ਆਲਰੇਡੀ ਦਿੱਤੇ ਸੀ ਉਹਨਾਂ ਨੇ ਪਾਕਿਸਤਾਨੀਆਂ ਨੇ। ਉਹ ਪੈਸੇ ਲੈ ਕੇ ਵੀ ਨਹੀਂ ਛੱਡਦੇ ਸੀ ਭਾਜੀ। ਹਫ਼ਤਾ ਹੋ ਗਿਆ ਸੀ ਪੈਸਿਆਂ ਨੂੰ ਤੇ ਪੈਸੇ ਲੈ ਕੇ ਵੀ ਨਹੀਂ ਛੱਡਦੇ ਸੀ। ਸਾਡੇ ਨਾਲ ਵੀ ਉਹਨਾਂ ਨੇ ਇੱਦਾਂ ਹੀ ਕਰਨਾ। ਸਾਨੂੰ ਕਹਿੰਦੇ ਤੁਹਾਨੂੰ ਮਾਕੂ ਭੇਜਣਾ ਹੈ। ਮਾਕੂ ਜ਼ਿਆਦਾ ਟੌਰਚਰ ਕਰਦੇ ਆ, ਕੰਨ ਵੱਢ ਦਿੰਦੇ ਆ, ਕੋਈ ਮਾਸ ਵੱਢਦੇ ਰਹਿੰਦੇ ਆ, ਉਂਗਲਾਂ ਵੱਢ ਦਿੰਦੇ ਆ, ਕੱਲਾ ਕੱਲਾ ਟੁੱਕ ਦਿੰਦੇ ਹੁੰਦੇ ਉਹ। ਤੇ ਸਾਨੂੰ ਉਹਨਾਂ ਨੇ ਭਾਈ ਇੱਕ ਮਹੀਨਾ ਉੱਥੇ ਰੱਖਿਆ ਆ। ਅਸੀਂ ਇੱਕ ਮਈ ਨੂੰ ਸਾਨੂੰ ਉਹਨਾਂ ਨੇ ਕਿਡਨੈਪ ਕੀਤਾ ਸੀਗਾ ਤੇ ਫਿਰ ਇੱਕ ਮਈ ਤੇ ਇੱਕ ਜੂਨ ਨੂੰ ਉੱਥੇ ਰੇਡ ਪਈ ਹੋਈ ਸੀ I D Iran police ਦੀ, ਤੇ ਉਹਨਾਂ ਨੇ ਸਾਨੂੰ ਉੱਥੋਂ ਫਿਰ ਕਢਵਾਇਆ ਤੇ ਉਹਨਾਂ ਦੀ ਉੱਥੇ ਰੇਡ ਪਈ ਭਾਜੀ। ਫਿਰ ਉਹਨਾਂ ਸਾਡੇ ਕਰਕੇ ਭਾਜੀ ਫਿਰ ਜਿਹੜੇ ਪਾਕਿਸਤਾਨੀ ਸੀਗੇ ਉਹ ਵੀ ਸਾਰੇ ਬਚੇ। ਰੇਡ ਪਈ ਤੇ ਦੋ ਢਾਈ ਘੰਟੇ ਉੱਥੇ ਉਹਨਾਂ ਨੇ ਤਲਾਸ਼ੀ ਤਲੂਸ਼ੀ ਸਾਰਾ ਕੁਛ ਕੀਤਾ, ਉਸ ਪਾਸਪੋਰਟ ਨਿਕਲੇ ਕਾਫੀ ਫਿਰ। ਤੇ ਸਾਨੂੰ ਫਿਰ ਉਹ ਲੈ ਕੇ ਗਏ ਥਾਣੇ ਲੈ ਗਏ ਭਾਜੀ ਉੱਥੇ ਆਪਣੇ ਈਰਾਨ 'ਚ, ਤੇ ਉੱਥੇ ਸਾਰੀ ਛਾਣਬੀਣ ਕੀਤੀ ਭਾਜੀ ਫਿਰ ਸਾਡੀ। ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਏਜੰਟ ਨੂੰ ਕਿੰਨੇ ਪੈਸੇ ਦਿੱਤੇ ਆ? ਸੀਗੇ ਜੀ ਏਜੰਟ ਨੂੰ ਸਾਡਾ ਅਠਾਰਾਂ ਲੱਖ ਰੁਪਇਆ ਗਿਆ, ਇਕੱਲੇ ਇਕੱਲੇ ਅਠਾਰਾਂ ਅਠਾਰਾਂ ਲੱਖ, ਚੁਰੰਜਾ ਲੱਖ ਰੁਪਏ ਦਿੱਤਾ। ਉਹਨਾਂ ਨੇ ਸਾਡੇ ਕੋਲੋਂ ਚੁਰੰਜਾ ਲੱਖ ਦੀ ਮੰਗ ਕੀਤੀ ਵੀ ਸਾਨੂੰ ਜੋ ਤੁਸੀਂ ਏਜੰਟ ਨੂੰ ਪੈਸੇ ਦਿੱਤੇ ਆ ਉਹ ਵਾਲੇ ਪੈਸੇ ਸਾਨੂੰ ਦਿਓ, ਅਠਾਰਾਂ ਲੱਖ ਰੁਪਇਆ ਜਿਹੜਾ ਇਕੱਲੇ ਇਕੱਲੇ।
ਕਿਹੜੇ ਬੰਦੇ ਨੇ ਮੰਗ ਕੀਤੀ?
ਹਾਂਜੀ, ਇਹ ਭਾਜੀ ਹਾਜੀ ਪਾਕਿਸਤਾਨੀ ਜਿਹੜੇ, ਉਹ ਕਹਿੰਦੇ ਤੁਸੀਂ ਅਠਾਰਾਂ ਅਠਾਰਾਂ ਲੱਖ ਰੁਪਇਆ ਏਜੰਟ ਨੂੰ ਦਿੱਤਾ ਆ, ਚੁਰੰਜਾ ਲੱਖ ਉਹਨੂੰ ਦਿੱਤਾ, ਚੁਰੰਜਾ ਲੱਖ ਰੁਪਇਆ ਸਾਨੂੰ ਦਿਓ।
ਕਿਹੜੇ ਨੇ ਮੰਗ ਕੀਤੀ ਇਹ? ਅੱਛਾ ਜੀ।
ਉਹਨਾਂ ਦਾ ਪਾਕਿਸਤਾਨ ਦਾ ਭਾਈ ਬਣਦਾ ਸੀਗਾ ਡੇਢ ਕਰੋੜ ਰੁਪਇਆ। ਜਿੰਨੇ ਕਹਿੰਦੇ ਉਹਨਾਂ ਨੂੰ ਦਿੱਤੇ ਪੈਸੇ ਉਨੇ ਸਾਨੂੰ ਪੈਸੇ ਦਿਓ। ਤੇ ਉਹਨਾਂ ਨੇ ਭਾਜੀ ਫਿਰ ਏਜੰਟ ਉਹਨਾਂ ਦੇ ਪਾਕਿਸਤਾਨ 'ਤੇ ਇੱਕ ਹੈਗਾ ਆ ਅਲੀ ਚੀਮਾ ਤੇ ਇੱਕ ਹੈਗਾ ਸਿਕੰਦਰ ਭਾਜੀ ਤੇ ਦੋ ਤਿੰਨ ਭਾਜੀ ਨਾਮ ਹੋਰ, ਉਹਨਾਂ ਦੇ ਨਾਮ ਮੈਨੂੰ ਯਾਦ ਨਹੀਂ ਆ। ਤੇ ਉਹ ਉਹਨਾਂ ਦੇ ਵਿੱਚ ਫਿਰ ਫੋਨ ਆਉਂਦੇ ਸੀ ਮੈਸੇਜ। ਉਹਨਾਂ ਦੇ ਏਜੰਟ ਨੇ ਇੱਕ ਨੇ ਕਿਹਾ ਸੀਗਾ ਵੀ ਇਹਨਾਂ ਦੀਆਂ ਗਰੰਟੀਆਂ ਮੇਰੇ ਕੋਲ, ਜਿਹੜੇ ਪੈਸੇ ਜਿਹੜੇ ਇਹਨਾਂ ਦੇ ਅਠਾਰਾਂ ਅਠਾਰਾਂ ਲੱਖ ਰੁਪਈਆ ਘਰ ਦੇ ਤੁਸੀਂ ਮੰਗਦੇ ਪਏ ਉਹ ਅਸੀਂ ਰੋਕੇ ਹੋਏ ਆ, ਉਹ ਤੁਹਾਨੂੰ ਨਹੀਂ ਦੇਣੇ ਆ। ਤੁਸੀਂ ਚਾਹੇ ਇਹਨਾਂ ਨੂੰ ਮਾਰ ਦਿਓ, ਜਾਨੋਂ ਮਾਰ ਦਿਓ, ਉਹਨਾਂ ਦੇ ਅੰਤਰਾ ਕਰ ਦਿਓ, ਤੁਹਾਨੂੰ ਪੈਸੇ ਨਹੀਂ ਮਿਲਣੇ ਆ। ਉਹ ਵਾਲੀਆਂ ਵੀਡੀਓ ਭਾਈ ਫਿਰ ਅਸੀਂ ਆਪਣੇ ਘਰ ਵੀ ਸੈਂਡ ਕੀਤੀਆਂ, ਜੋ ਵੀ ਰਿਕਾਰਡਿੰਗ ਆਈਆਂ ਸੀਗੀਆਂ। ਤੇ ਸਾਨੂੰ ਜਾਣੀ ਕਿ ਰੋਜ਼ ਹੀ ਟੌਰਚਰ ਕਰਦੇ ਸੀਗੇ। ਸਾਡੇ ਖੂਨ ਵਾਲੀਆਂ ਲਿਬੜੀਆਂ ਹੋਈਆਂ ਵੀਡੀਓ ਸਾਡੇ ਘਰੇ ਪਾਣੀਆਂ ਉਹਨਾਂ ਨੇ। ਤੇ ਇੱਕ ਦਿਨ ਭਾਈ ਅਸੀਂ ਉਹਨਾਂ ਨੂੰ ਕਿਹਾ ਸੀ ਸਾਨੂੰ ਅਸੀਂ ਪਾਣੀ ਪੀਣਾ, ਸਾਨੂੰ ਇੱਕ ਦੂਜੇ ਤਿੰਨਾਂ ਸਾਨੂੰ ਬਾਥਰੂਮ ਬੁਲਾਇਆ ਭਾਈ ਉਹਨਾਂ ਨੇ, ਪਾਣੀ ਨਹੀਂ ਭਾਈ ਸਾਨੂੰ ਪਾਣੀ ਨਹੀਂ ਪਿਲਾਇਆ। ਤੇ ਰੋਟੀ ਵੀ ਸਾਨੂੰ ਭਾਈ ਕਦੇ ਕਰ ਦਿੰਦੇ ਹੁੰਦੇ ਸੀ ਉਹ। ਤੇ ਉਹ ਸਾਨੂੰ ਜਦੋਂ ਥਾਣੇ ਲੱਗੇ ਭਾਜੀ ਤੇ ਉੱਥੇ ਫਿਰ ਸਾਡੇ ਬਿਆਨ ਹੋਏ ਭਾਈ, ਸਾਰਾ ਕੁਝ ਲਿਖਿਆ। ਤੇ ਉਹਨਾਂ ਦੇ ਜਿਹੜਾ ਚਾਰ ਜਣੇ ਜਦੋਂ ਅਰੈਸਟ ਹੋ ਗਏ ਸੀ, ਜਿਹੜਾ ਮੇਨ ਸੀਗਾ ਸੁਲਤਾਨ ਉਹ ਫਰਾਰ ਸੀਗਾ ਭਾਜੀ, ਉਹ ਹੱਥ ਨਹੀਂ ਆਇਆ। ਤੇ ਉੱਥੇ ਸਾਰੇ ਸਾਡੇ ਬਿਆਨ ਹੋਏ ਭਾਈ ਜਦੋਂ, ਤੇ ਪਾਕਿਸਤਾਨੀ ਵੀ ਉੱਥੇ ਸਾਰੇ ਫੜੇ ਹੋਏ ਸੀਗੇ। ਤੇ ਉਹਨਾਂ ਨੇ ਫਿਰ ਤੇ ਅੱਠ ਦਸ ਪਾਕਿਸਤਾਨੀ ਸੀਗੇ ਤੇ ਸਾਰੇ ਦੂਜੇ ਕੀਤੇ ਭਾਜੀ, ਫਿਰ ਉਹਨਾਂ ਨੇ ਅਰੈਸਟ ਕੀਤੇ ਉਹਨਾਂ ਨੇ ਤੇ ਬਿਆਨ ਕੀਤੇ ਸਾਰਿਆਂ ਨੇ ਸਾਡੇ ਲਿਖ ਲਿਖਾਈਆ ਹੋਇਆ ਤੇ ਸਾਰਾ ਜੀ। ਤੇ ਫਿਰ ਉਹਨਾਂ ਨੇ ਸਾਨੂੰ ਇਕੱਲੇ ਇਕੱਲੇ ਨੂੰ ਪੁੱਛਿਆ ਸੀਗਾ ਵੀ ਤੁਸੀਂ ਕਿਸ ਤਰ੍ਹਾਂ ਆਏ ਤੇ ਕਿੱਦਾਂ ਕਿੱਦਾਂ ਆਏ ਆ। ਅਸੀਂ ਉਹਨਾਂ ਨੂੰ ਦੱਸਿਆ ਸਾਡੇ ਏਜੰਟ ਨੇ ਸਾਡੇ ਨਾਲ ਇੱਦਾਂ ਕੀਤੀ, ਕਿਉਂਕਿ ਜਿਹੜਾ ਏਜੰਟ ਸੀਗਾ ਸਾਡਾ, ਸਾਡੇ ਏਜੰਟ ਦੇ ਗਾਹਾਂ ਹੋਰ ਵੀ ਏਜੰਟ ਸੀਗੇ ਜਿਹੜਾ ਪਾਕਿਸਤਾਨੀ ਲਿੰਕ ਸੀ ਉਹਨਾਂ ਦੇ, ਤੇ ਗਾਹਾਂ ਤੋਂ ਗਾਹਾਂ ਭਾਈ ਸਾਨੂੰ ਭੇਜ ਦਿੱਤਾ। ਸਾਨੂੰ ਫਿਰ ਇਹਨਾਂ ਨੇ ਕਿਡਨੈਪ ਕੀਤਾ ਸੀਗਾ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ ਏਜੰਟ ਨੇ ਸਾਨੂੰ ਵੇਚਿਆ ਆ ਤੇ ਹਾਂਜੀ, ਸਾਨੂੰ ਵੇਚ, ਉਹ ਕਹਿੰਦੇ ਤੁਸੀਂ ਵਿਕੇ ਹੋਏ ਆ ਸਾਡੇ ਕੋਲ ਜਿਹੜੇ ਆਏ ਆ, ਵੀ ਤੁਸੀਂ ਆਪਣੇ ਘਰਦਿਆਂ ਨਾਲ ਗੱਲਬਾਤ ਕਰੋ, ਸਾਨੂੰ ਪੈਸੇ ਜਿੱਦਾਂ ਮਰਜ਼ੀ ਕਰਵਾਓ।
ਤੁਹਾਨੂੰ ਵੇਚ ਦਿੱਤਾ ਸੀ ਜਾਣੀ ਕਿ।
ਤੇ ਅਸੀਂ ਰੋਜ਼ ਹੀ ਗੱਲ ਕਰਨੀ, ਸਾਡੀ ਰੋਜ਼ ਹੀ ਗੱਲ ਕਰਵਾਉਣੀ ਉਹਨਾਂ ਨੇ, ਤੇ ਸਾਨੂੰ ਰੋਜ਼ ਹੀ ਕੁੱਟਣਾ ਉਹਨਾਂ ਨੇ ਜਦੋਂ ਵੀ ਗੱਲ ਕਰਵਾਉਣੀ ਘਰੇ, ਸਾਨੂੰ ਰੋਜ਼ ਹੀ ਕੁੱਟਣਾ ਜਦੋਂ ਵੀ ਫੋਨ ਵਾਲੀਆਂ। ਤੇ ਸਾਡੇ ਆ ਛਾਤੀ 'ਚ ਲੱਤਾਂ ਮਾਰੀਆਂ ਹੋਈਆਂ, ਮੁੱਕੇ ਮਸਲ ਦੇ ਫਟੇ ਹੋਏ ਚੈਸਟ ਦੇ, ਮੇਰੇ ਵੀ ਰੀੜ੍ਹ ਦੀ ਹੱਡੀ ਦੇ ਮਣਕੇ ਦੇ ਕੰਮ ਹੋਇਆ, ਤੇ ਇੱਥੇ ਸਾਡੇ ਟੱਕ ਲੱਗੇ ਹੋਏ ਚਾਕੂ ਨੇ। ਸਾਨੂੰ ਕਾਫੀ ਟੌਰਚਰ ਕੀਤਾ ਭਾਜੀ ਉਹਨਾਂ ਨੇ।
ਭਾਰਤ ਸਰਕਾਰ ਨੇ ਤੁਹਾਨੂੰ ਹੁਣ ਇੱਥੇ ਜਿੱਦਾਂ ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਬਾਰੇ?
ਭਾਜੀ, ਮੈਂ ਸੈਂਟਰ ਸਰਕਾਰ ਦਾ ਭਾਜੀ ਬਹੁਤ ਬਹੁਤ ਧੰਨਵਾਦ ਆ ਭਾਜੀ, ਤੇ ਈਰਾਨ ਪੁਲਿਸ ਦਾ ਭਾਜੀ, ਆਪਣੀ ਇੰਡੀਅਨ ਐਮਬੈਸੀ ਜਿਹੜੀ ਈਰਾਨ 'ਚ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ, ਧੰਨਵਾਦ ਬਹੁਤ ਬਹੁਤ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ। ਤੇ ਮੈਂ ਆਪਣੀ ਮੀਡੀਆ ਲਈ ਭਾਜੀ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਭਾਜੀ। ਆਪਣੀ ਮੀਡੀਆ ਨੇ ਸਾਡੀ ਜਾਨ ਬਚਾਈ ਭਾਜੀ, ਜੋ ਵੀ ਪੂਰੇ ਵਰਲਡ ਤੱਕ ਸਾਡੀਆਂ ਵੀਡੀਓ ਪਹੁੰਚਾਈਆਂ ਹੋਈਆਂ। ਅਸੀਂ ਸਾਰਿਆਂ ਦਾ ਭਾਜੀ ਧੰਨਵਾਦ ਕਰਦੇ, ਸਾਡੀ ਜਿਹੜੀ ਇੰਨੀ ਜਾਨ ਬਚਾਈ ਆ ਭਾਜੀ, ਧੰਨਵਾਦ ਦਿਲੋਂ ਕਰਦੇ ਭਾਜੀ ਸੈਂਟਰ ਸਰਕਾਰ ਦੇ ਭਾਜੀ।
ਏਜੰਟ ਜਿਹੜੇ ਨੇ ਤੁਹਾਡੇ ਨਾਲ ਇਦਾਂ ਕੀਤਾ, ਉਹਦੇ ਲਈ ਤੁਸੀਂ ਕੀ ਚਾਹੁੰਦੇ ਹੋ?
ਭਾਜੀ, ਮੈਂ ਇਹੀ ਕਹਾਂਗਾ ਵੀ ਕਿਸੇ ਨੂੰ ਵੀ ਏਜੰਟ ਦੇ ਕਦੇ ਵੀ ਮਗਰ ਲੱਗਣਾ ਨਹੀਂ ਚਾਹੀਦਾ ਭਾਜੀ। ਆਪਣਾ ਤੁਸੀਂ ਆਪ ਏਜੰਟ ਜਿਹੜਾ ਕਰਦੇ ਆ, ਉਹ ਏਜੰਟ ਬਿਲਕੁਲ ਧੋਖਾ ਦਿੰਦੇ ਆ ਭਾਜੀ। ਕਦੇ ਵੀ ਕਿਸੇ ਤੇ ਯਕੀਨ ਨਹੀਂ ਹੁੰਦਾ ਭਾਜੀ, ਯਕੀਨ ਏਜੰਟਾਂ ਦੇ ਕੋਈ ਵੀ ਯਕੀਨ ਨਹੀਂ ਭਾਜੀ। ਸਾਨੂੰ ਪਹਿਲਾਂ ਉਹਨਾਂ ਨੇ ਕਿਹਾ ਸੀ ਪੈਸਿਆਂ ਨਾਲ ਪਹੁੰਚੇ ਤੇ ਪੈਸੇ ਭਾਜੀ, ਜਦੋਂ ਅਸੀਂ ਬਾਟੇ ਸੀ ਉਦੋਂ ਭਾਜੀ ਪੈਸੇ ਕਢਵਾ ਲਏ ਉਹਨਾਂ ਏਜੰਟਾਂ ਨੇ। ਜੋ ਵੀ ਕਰਨਾ ਸੋਚ ਸਮਝ ਕੇ ਕਰੋ ਭਾਜੀ ਤੁਸੀਂ ਆਪਣੇ ਆਪ ਵੀ ਫੋਨ ਤੋਂ ਭਾਜੀ, ਅੱਜ ਕੱਲ੍ਹ ਵੀਜ਼ੇ ਸਾਰੇ ਮਿਲ ਜਾਂਦੇ ਆ। ਮੈਂ ਤਾਂ ਇਹੀ ਕਹਾਂਗਾ ਏਜੰਟਾਂ ਕੋਲ ਭਾਜੀ ਕਦੇ ਨਾ ਕੋਈ ਵੀ ਨਾ ਫਸੋ ਭਾਜੀ, ਏਜੰਟਾਂ ਦੇ ਕੋਈ ਇਤਬਾਰ ਨਹੀਂ ਆ।